ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਹੈ। ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ। ਤੇ ਅੱਜ ਤੁਹਾਡੇ ਲਈ ਲੈ ਕੇ ਆਏ ਵੀਰੇ ਦੋ ਨਗ। ਤੇ ਆਹ ਵੀਰੇ ਥੋੜ੍ਹੀ ਜਿਹੀ ਕ੍ਰੋਸ 'ਚ ਆ, ਬਾਈ ਹਰਗੇ ਘਰੇ ਹੈ ਨਹੀਂ ਸੀ ਤੇ ਵੀਡੀਓ ਆਪ ਨੂੰ ਬਣਾਉਣੀ ਪੈ ਰਹੀ ਆ। ਤੇ ਬਾਈ ਜੀ ਹਰਗਿਆਂ ਅਨੁਸਾਰ ਪਹਿਲੇ ਸੂਏ ਵੀਰੇ ਇਹਨੇ ਚੌਦਾਂ ਪੰਦਰਾਂ ਲੀਟਰ ਦੁੱਧ ਦਿੱਤਾ ਤੇ ਹੁਣ ਸੱਤਾਂ ਕੁ ਦਿਨਾਂ ਦੀ ਕੱਚੀ ਆ ਵੀਰੇ। ਥਣ ਦੇਖ ਸਕਦੇ ਹੋ ਤੁਸੀਂ, ਮੂਹਰਲੇ ਥਣ ਵੱਡੇ ਆ, ਮਗਰਲੇ ਥਣ ਛੋਟੇ, ਅਲੱਗ-ਅਲੱਗ ਥਣ ਆ ਵੀਰੇ ਸਾਰੇ। ਬਾਡੀ ਬਣਤਰ ਦੀ ਬਹੁਤ ਸੋਹਣੀ ਆ, ਥੋੜ੍ਹਾ ਦਰਮਿਆਨਾ ਕੱਦ ਆ। ਬਾਈ ਮਾੜੀ ਤੋਰ ਕੇ ਦਿਖਾ ਦਿਓ ਜੀ। ਹਜੇ ਵੀਰੇ ਪੰਦਰਾਂ ਦਿਨਾਂ ਦੀ ਕੱਚੀ ਆ ਇਹ,
ਹਾਂਜੀ, ਪੰਦਰਾਂ ਸਾਲ ਸੁੰਦਰ ਪੂਰੇ ਸਹੀ ਇਹਦੇ।
ਪੰਦਰਾਂ ਕੁ ਦਿਨਾਂ ਦੀ ਕੱਚੀ ਆ। ਤੁਸੀਂ ਹਵਾਨਾ ਦੇਖ ਸਕਦੇ ਹੋ ਬਾਈ, ਘਰੇ ਰੱਖਣ ਵਾਲੀ ਵੈੜ ਆ ਬਾਈ। ਜੇ ਕਿਸੇ ਨੂੰ ਚਾਹੀਦੀ ਹੋਵੇ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਜਿਹੜਾ ਉੱਪਰ ਆ ਰਿਹਾ ਨੰਬਰ ਉਹ ਬਾਈ ਦਾ ਹੀ ਹੈ ਸਕਰੀਨ ਉੱਪਰ, ਦੇਖ ਸਕਦੇ ਹੋ ਤੁਸੀਂ। ਤੇ ਤੇ ਵੀਰ ਜੀ ਆਪਣੇ ਕੋਲ ਆ ਜਿਹੜਾ ਦੂਜਾ ਨਗ ਆ ਤੇ ਥੋੜ੍ਹਾ ਸਾਹੀਵਾਲ ਆ ਵੀਰੇ, ਤੇ ਕੱਲ੍ਹ ਸੂਈ ਆ, ਮਗਰ ਇਹਦੇ ਵੱਛਾ, ਵੱਛਾ ਵੀ ਦਿਖਾਉਂਦੇ ਤੁਹਾਨੂੰ। ਥਣ ਦੇਖ ਸਕਦੇ ਹੋ ਤੁਸੀਂ, ਦੇਖ ਸਕਦੇ ਹੋ ਵੀਰੇ ਤੁਸੀਂ, ਚੰਗੇ ਥਣ ਆ ਵੀਰੇ, ਮੁੱਠੀ ਮੁੱਠੀ ਥਣ ਆ, ਥੋੜ੍ਹੇ ਗਾਂ ਦੇ ਸਿੰਗ ਆ ਵੀਰੇ। ਮਗਰ ਇਹਦੇ ਆ ਵੱਛਾ, ਅੱਠ ਲੀਟਰ ਵੀਰੇ ਬੋਲਾ ਤਿਆਰ ਆ ਮਗਰ ਆਹ ਵੱਛਾ ਵੀਰੇ, ਅੱਠ ਲੀਟਰ ਬੋਲਾ ਤਿਆਰ ਆ। ਤੇ ਬਾਈ ਜੀ ਮੁੱਲ ਕੀ ਕਰਦੇ ਆ ਇਹਦਾ?
ਮੁੱਲ ਇਹਦਾ ਪੈਂਤੀ ਹਜ਼ਾਰ ਰੁਪਏ ਜੀ।
ਇਹਦਾ ਮੁੱਲ ਵੀਰੇ ਪੈਂਤੀ ਹਜ਼ਾਰ ਰੁਪਈਆ। ਤੇ ਬਾਈ ਜੀ ਇਹਦਾ ਕੀ ਮੁੱਲ ਕਰਦੇ ਆਪਾਂ?
ਇਹਦਾ ਮੁੱਲ ਚਾਲੀ ਹਜ਼ਾਰ ਰੁਪਏ ਜੀ।
ਇਹਦਾ ਮੁੱਲ ਚਾਲੀ ਹਜ਼ਾਰ ਰੁਪਈਆ ਕਰਦੇ ਆ। ਜੇ ਕਿਸੇ ਵੀਰ ਨੇ ਲੈਣੀ ਹੋਵੇ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰੋ ਤੇ Brar cattle Farm ਨੂੰ ਸਬਸਕ੍ਰਾਈਬ ਕਰੋ। Thank you ਬਾਈ ਜੀ।